ਉਧਰ ਉਹ ਅਸਾਮ ਦਾ ਰਾਜਾ, ਉਸਨੇ ਜਦ ਦੇਖਿਆ ਕਿ ਕਿਸੇ ਪ੍ਰਕਾਰ ਦੇ ਵੀ ਕੋਈ ਜਾਦੂ ਟੂਣੇ ਨਹੀਂ ਚੱਲੇ, ਇਤਹਾਸ ਵਿੱਚ ਜ਼ਿਕਰ ਆਇਆ ਕਿ ਉਹ ਕਾਮਖਿਆ ਦੇਵੀ ਦੇ ਮੰਦਿਰ ਦੇ ਵਿੱਚ ਜਾ ਕੇ ਜੱਗ ਕਰਦਾ ਤੇ ਬੜੇ ਨਾਟਕੀ ਤਰੀਕੇ ਦੇ ਨਾਲ ਕਵੀ ਜੀ ਨੇ ਲਿਖਿਆ। ਵੈਸੇ ਇਸ ਤਰ੍ਹਾਂ ਹੁੰਦਾ ਨਹੀਂ, ਪਰ ਆਮ ਤੌਰ ਤੇ ਕਿਉਂਕਿ ਜਦੋਂ ਕਿਸੇ ਦੇ ਕੋਲ ਜਾ ਕੇ ਜਿਹੜਾ ਪੁੱਛਣਾ ਪਵਾਉਣ ਵਾਲਾ ਹੁੰਦਾ ਉਹਦੇ ਕੋਲ ਚਲੇ ਜਾਈਏ ਨਾ, ਤੇ ਉਹ ਫਿਰ ਆਪ ਹੀ ਆਪਣਾ ਮੂੰਹ ਪੁੱਠਾ ਸਿੱਧਾ ਕਰਕੇ ਕਹਿ ਦਿੰਦਾ ਮੇਰੇ ਅੰਦਰ ਦੇਵੀ ਆ ਗਈ। ਇਹ ਜਦੋਂ ਮੰਦਿਰ ਵਿੱਚ ਗਏ ਤੇ ਜਿਹੜਾ ਪੰਡਤ ਸੀ, ਕਵੀ ਜੀ ਨੇ ਲਿਖਿਆ ਕਿ ਪੰਡਤ ਦੇ ਸਿਰ ਦੇ ਉੱਤੇ ਦੇਵੀ ਆ ਗਈ ਤੇ ਦੇਵੀ ਨੇ ਆ ਕੇ ਆਖਿਆ ਕਿ ਤੁਸੀਂ ਚਿੰਤਾ ਨਾ ਕਰੋ, ਤੁਹਾਡੀ ਜਿੱਤ ਹੋਵੇਗੀ। ਇਸੇ ਤਰ੍ਹਾਂ ਅਸੀਂ ਅੱਜ ਵੀ ਸਾਡੇ ਸਮਾਜ ਦੇ ਵਿੱਚ ਕਈ ਬਾਬੇ ਬੈਠੇ ਨੇ ਜਿਹੜੇ ਕਹਿ ਦਿੰਦੇ, ਕੋਈ ਕਹਿੰਦਾ ਮੇਰੇ ਸਿਰ ਤੇ ਦੇਵੀ ਆਉਂਦੀ ਹੈ, ਕੋਈ ਕਈ ਕਹਿੰਦਾ ਮੇਰੇ ਸਿਰ ਤੇ ਸ਼ਹੀਦ ਸਿੰਘ ਆ ਜਾਂਦੇ ਆ। ਪਿੱਛੇ ਜੇ ਦੋ ਚਾਰ ਨੂੰ ਉਹ ਸਤਿਕਾਰ ਕਮੇਟੀ ਵਾਲਿਆਂ ਨੇ ਕੁੱਟਿਆ ਵੀ ਸੀ, ਜਿਹੜੇ ਕਹਿੰਦੇ ਸੀ ਸਾਡੇ ਸਿਰ ਤੇ ਬਾਬਾ ਦੀਪ ਸਿੰਘ ਆਉਂਦਾ। ਤੇ ਜਦੋਂ ਕੁੱਟਿਆ ਤੇ ਫਿਰ ਸਾਫ਼ ਵਗ ਪਏ ਕਿ ਨਹੀਂ, ਕੋਈ ਬਾਬਾ ਨਹੀਂ ਆਉਂਦਾ, ਅਸੀਂ ਤੇ ਪੈਸਾ ਇਕੱਠਾ ਕਰਨ ਵਾਸਤੇ ਪਖੰਡ ਰਚਾਇਆ ਸੀ। ਸੋ ਇਸ ਤਰ੍ਹਾਂ ਇਸ ਤਰ੍ਹਾਂ ਦੇ ਪਖੰਡੀਆਂ ਦੀ ਕੋਈ ਕਮੀ ਨਹੀਂ ਸਮਾਜ ਦੇ ਵਿੱਚ। ਤੇ ਉਸ ਵੇਲੇ ਵੀ ਕਿਸੇ ਪੰਡਤ ਨੇ ਇਸ ਤਰ੍ਹਾਂ ਮੂੰਹ ਹੋਰ ਤਰ੍ਹਾਂ ਆਪਣਾ ਬਣਾ ਕੇ ਅੱਖਾਂ ਲਾਲ ਕਰਕੇ ਕਹਿਤਾ ਹੋਵੇਗਾ, ਦੇਵੀ ਉਹਦੇ ਅੰਦਰ ਆਈ।